ਪ੍ਰੋਫੈਸ਼ਨਲ ਜੇ ਮੈਂ ਸ਼ੁਰੂ ਤੋਂ ਸਿੰਗਿੰਗ ਪਾਪਾ ਨੂੰ ਦੇਖਦਾ ਆ ਮੈਂ ਸ਼ੁਰੂ ਤੋਂ ਪਾਪਾ ਨੇ ਸਟਾਰਟਿੰਗ ਤੇ ਮੈਨੂੰ ਨਾਲ ਰੱਖਿਆ ਕਿ ਰਿਆਜ਼ ਇਨੇ ਟਾਈਮ ਤੋਂ ਕਰਨਾ ਤੇ ਮੈਂ ਪਿਆਰ ਦੇਣਾ 뮤직 ਨੂੰ ਰਿਸਪੈਕਟ ਦੇਣੀ ਨੂੰ ਸੁਣ ਵੈਰੀਆਂ ਦੇ ਚੀਕ ਪੈਂਦੀ ਸੁਣ ਹੁਣ ਦੇਖੀ ਲਾ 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 ਹੁੰਦੀ ਹੁਣ ਮੈਂ ਕੁੜੇ ਤੇਰੀ ਸੋਚ ਤੋਂ ਆ ਬਾਹਰ ਦਾ ਨਹੀਂ ਐਵੇਂ ਝੂਠੇ ਖਾਬ ਜੇ ਨਾ ਬਣ ਹੱਥ ਜੋੜ ਕੇ ਧੰਨਵਾਦ ਕਰਦਾ ਜੀ ਜਿਵੇਂ ਬੱਚਿਆਂ ਨੂੰ ਪਿਆਰ ਦਿੱਤਾ ਤੁਸੀਂ ਪਹਿਲੇ Song ਨੂੰ ਫਲੇਮ ਨੂੰ ਕੋਈ ਪ੍ਰੋਮੋਸ਼ਨ ਨਹੀਂ ਮੈ ਲਈ ਦੀ ਇਸ Song ਦੇ ਉੱਤੇ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਸ਼੍ਰੀ ਗੁਰੂ ਰਾਮਦਾਸ ਪਾਤਸ਼ਾਹ ਦੀ ਕਿਰਪਾ ਨਾਲ ਆਪਣੇ ਆਪ ਹੀ ਰਾਈਜ਼ ਕਰ ਰਿਹਾ ਪਹਿਲੇ Song ਦੇ ਵਿੱਚ ਹੀ ਮੈਨੂੰ ਇਹਨਾ ਹੌਸਲਾ ਹੋ ਗਿਆ ਇਹਦਾ ਮੇਰਾ ਕੱਦ ਵੱਧ ਗਿਆ ਇਹ ਗਾਣੇ ਨਾਲ ਮੇਰਾ ਹੌਸਲਾ ਹੋ ਗਿਆ ਵੀ ਪੁੱਤ ਮੈਂ ਕਿਉਂ ਆਉਣ ਵਾਲੇ ਗਾਣੇ ਤੇਰੇ ਮੈਂ ਹੁਣ ਆਪ ਵੀਡੀਓ ਬਣਾਉਂਗਾ ਪਤੇ ਦੀ ਸਾਂਝ ਕਰਦਾ ਜਿਹੜੇ ਵੀ ਅੱਜ ਮੇਰੇ ਸਰੋਤੇ ਮੈਨੂੰ ਦੇਖਣ ਆਏ ਨੇ ਜਿਨ੍ਹਾਂ ਦੀ ਬਦੌਲਤ ਆਪਣਾ ਗਾਣਾ ਫਲੇਮ ਇੰਨੀ ਟ੍ਰੈਂਡਿੰਗ ਤੇ ਚੱਲ ਰਿਹਾ ਜਿਨ੍ਹਾਂ ਨੇ ਇਹਨਾ ਪਿਆਰ ਦਿੱਤਾ ਸਭ ਨੂੰ ਆਪਣੀ ਫਤਿਹ ਦੀ ਸਾਂਝ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਮੂ ਨਾਲ ਹੈ ਜੀ ਆਪਣਾ ਨਾਮ ਹੈ ਜੀ ਦੀ ਅਰਬੰਸਖ ਤੇ ਜਿਹੜਾ ਗਾਣਾ ਪਤਾ ਆਇਆ ਹੈ ਆਪਾਂ ਉਹ ਤੁਸੀਂ ਕੀਤਾ ਜੀ ਇਹ ਕੀਤਾ ਜੀ ਆਪਾਂ 30 ਆਫ ਜਨਵਰੀ ਤੇ ਅਸੀਂ ਸ਼ੂਟ ਕੀਤਾ ਆ ਪੇ ਸੰਵਿਨ ਕੋਚ ਇਹ ਤੁਸੀਂ ਵੈਸੇ ਪਰ ਪ੍ਰੋਫੈਸ਼ਨਲਿਜ਼ਮ ਮੈਂ ਸ਼ੁਰੂ ਤੋਂ ਸਿੰਗਿੰਗ ਪਾਪਾ ਨੂੰ ਦੇਖਦਾ ਆ ਮੈਂ ਸ਼ੁਰੂ ਤੋਂ ਪਾਪਾ ਨੇ ਸਟਾਰਟਿੰਗ ਤੋਂ ਮੈਨੂੰ ਨਾਲ ਰੱਖਿਆ ਕਿ ਰਿਆਜ਼ ਇਨਨੇ ਟਾਈਮ ਤੋਂ ਕਰਨਾ ਕੇ ਮੈਂ ਪਿਆਰ ਦੇਣਾ 뮤ਜ਼ਿਕ ਨੂੰ ਰਿਸਪੈਕਟ ਦੇਣੀ 뮤ਜ਼ਿਕ ਸਿੰਗਿੰਗ ਦੇ ਨਾਲ ਨਾਲ ਹੋਣੀ ਗਾ ਹੋਰ ਵੀ ਗਾ ਸਿੰਗਿੰਗ ਦੇ ਨਾਲ ਨਾਲ ਜਿਨਾ ਕਾਲਜ ਇਹ ਕੋਲ ਮੰਨ ਜੀ ਐਨਈ ਡਿਪਲੋਮਾ ਕਰ ਰਹੇ ਹਾਂ ਜੀ ਮੈਂ ਇਲੈਕਟ੍ਰੋਨਿਕਸ ਐਂਡ ਕਮਿਊਨੀਕੇਸ਼ਨ ਇੰਨੇ ਕਮਨਤ ਤਨੂੰ ਇੰਨਾ ਰਿਆਜ਼ ਪਹਿਲਾਂ ਤਾਂ ਜੀ ਮੈਂ ਕਹਿਣਾ ਚਾਹੂੰਗਾ ਮੇਰੇ ਪਾਪਾ ਦਾ ਥੈਂਕਸ ਬਹੁਤ ਬਹੁਤ ਜਿਨ੍ਹਾਂ ਦੀ ਬਦੌਲਤ ਤੇ ਉਸ ਰੱਬ ਦੀ ਮਿਹਰ ਨਾਲ ਮੈਂ ਇੱਥੇ ਤੱਕ ਪਹੁੰਚਿਆ ਤੇ ਗਾਣੇ ਦੇ ਦੋ ਗੋਲ ਤੋਂ ਕਰਦੇ ਆਂ ਹਾਂਜੀ ਸੁਣ ਵੈਰੀਆਂ ਦੇ ਚੀਕ ਪੈਂਦੀ ਸੁਣ ਹੁਣ ਦੇਖੀ ਲਾ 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 ਹੁੰਦੀ ਹੁਣ ਮੈਂ ਕੁੜੇ ਤੇਰੀ ਸੋਚ ਤੋਂ ਆ ਬਾਹਰ ਦਾ ਨਹੀਂ ਐਵੇਂ ਝੂਠੇ ਖਾਬ ਜੇ ਨਾ ਬੁਣ ਲੈ ਚੱਕ ਕਰ ੱਟ ਦਾ ਮਕਾਮ ਨਹੀਂ ਹਾਂ ਸੋਨਾ ਪਾਇਆ 60 ਕਹਿ ਗ੍ਰਾਮ ਨਹੀਂ ਦੀ ਅਰਬਨ ਸਿੱਖ ਮੇਰਾ ਨਾਮ ਨਹੀਂ ਉਹ ਕੀਤਾ ਹੈਗਾ ਇੰਸਟਾਗ੍ਰਾਮ ਨਹੀਂ ਹਾਂ ਕਿ ਕੋਈ ਅੱਗੇ ਬੋਲ ਕੋਈ ਲਾਇਆ ਜਾਂ ਹੋਰ ਕੁਝ ਹੋ। ਹਾਂਜੀ ਬੈਕ ਟੂ ਬੈਕ ਸਾਡੇ ਗਾਣੇ ਆ ਰਹੇ ਨੇ ਜੀ। ਔਨ ਦਾ ਵੇ ਨੇ ਸਾਰੇ ਗਾਣੇ। ਇੱਕ Song ਆਇਆ ਤੇ ਇੱਕ ਦੇ ਇਹਦੇ ਵਿੱਚ ਕਹਿੰਦਾ ਨੀ ਕਿੰਨੇ ਦਿੱਤਾ ਲਿਖਿਆ ਕਿੰਨੇ ਆ ਉਹਨਾਂ ਬਾਰੇ ਥੋੜਾ ਜਣਾ ਪਾਉਣਾ। ਹਾਂਜੀ ਲਿਖਿਆ ਵੀ ਇਹ Song ਸਰ ਮੈਂ ਹੀ ਲਿਖਿਆ ਜੀ ਇਹ Song ਮੈਂ ਤੇ ਗਾਇਆ ਵੀ ਖੁਦਾ ਤੇ ਉਸ ਰੱਬ ਦੀ ਮਿਹਰ ਨਾਲ ਆਪਣਾ ਗਾਣਾ ਇਹ ਟ੍ਰੈਂਡਿੰਗ 'ਚ ਚੱਲ ਰਿਹਾ ਤੇ ਅੱਗੇ ਵੀ ਬੈਕ ਟੂ ਬੈਕ ਸਾਡੇ Song ਆਈ ਜਾਣਗੇ ਤੇ ਨਾਲ ਦੀ ਨਾਲ ਮੈਂ ਆਪਣੀ ਪੜ੍ਹਾਈ ਵੀ ਕਰ ਰਿਹਾ ਹਾਂ ਕਾਲਜ ਦੀ ਡਿਪਲੋਮਾ ਇਲੈਕਟ੍ਰੋਨਿਕਸ ਦਾ ਤੇ ਤੁਸੀਂ ਆਪਣਾ ਵੀ ਦੇਖ ਸਕਦੇ ਹੋ ਕਿ ਪ੍ਰੋਫੈਸ਼ਨਲ ਆਪਣਾ ਚੁਣ ਸਕਦੇ ਹੋ ਇਸ ਤੋਂ ਇਸ ਲੈ ਸਕਦੇ ਹੋ ਸਿੱਖ ਜੀ 뮤직 ਕਿੱਥੋਂ ਸਿੱਖਿਆ ਤੁਸੀਂ ਤੇ ਲਿਖਣਾ ਕਿੰਦਾ ਦਾ ਦਾ ਮਨ ਸੀ ਸ਼ੁਰੂ ਤੋਂ ਜੀ ਮੈਂ ਆਪਣੇ ਪਾਪਾ ਨੂੰ ਦੇਖਦਾ ਆਂ ਆ ਪਾਪਾ ਨੇ ਸ਼ੁਰੂ ਤੋਂ ਸਿਖਾਇਆ ਕਿ ਰਿਆਜ਼ ਕਰੋ ਰਿਸਪੈਕਟ ਦਿਓ 뮤직 ਨੂੰ ਮੈਂ ਸ਼ੁਰੂ ਤੋਂ ਹੀ ਦੇਖਦਾ ਆਂ ਕਿ 뮤직 ਨਾਲ ਕਿਵੇਂ ਪਿਆਰ ਬਣਾ ਕੇ ਰੱਖਣਾ ਜੀ 7ਵੀਂ ਤੋਂ ਆਪਣਾ ਗਾਣੇ ਦਾ ਫੋਕਸ ਕਰ ਰਿਹਾ ਹਾਂ ਗਾਣੇ ਵੱਲ ਜਦੋਂ ਵੀ ਮੈਂ ਉੱਠਦਾ ਰਾਤ ਨੂੰ ਜਦੋਂ ਵੀ ਮੈਂ ਗਾਣਾ ਲਿਖਦਾ ਜਦੋਂ ਵੀ ਮੇਰੇ ਕੰਪੋਜ਼ ਆਉਂਦਾ ਮੈਂ ਸੌਂਦਾ ਨਹੀਂ ਰਾਤ ਰਾਂਤ ਤੁਸੀਂ ਕਹਿੰਦਾ ਇਹਨਾ ਫਾਰਮ ਲਿਖਦੇ ਹਾਂ ਕਿ ਬਾਕੀ ਇਹ ਜਦੋਂ ਵੀ ਮੈਂ ਮਤਲਬ ਜਦੋਂ ਵੀ ਮੇਰੇ ਗਾਣਾ ਤੇ ਕੋਈ ਕੰਪੋਜ਼ ਆਉਂਦਾ ਜਾਂ ਕੁਝ ਵੀ ਲਾਈਨ ਵੀ ਆਉਂਦੀ ਹੈ ਚਾਹੇ ਦਿਨ ਹੋਵੇ ਚਾਹੇ ਰਾਤ ਮੈਂ ਲਿਖ ਲੈਂਦਾ ਜੀ ਬਸ ਤੁਹਾ ਖਾਲਸਾ ਵਾਹਿਗੁਰੂ ਜੀ ਫਤਿਹ ਜੀ ਮੈਂ ਤੁਹਾਡਾ ਆਪਣਾ ਜਿੰਦਰੀ ਫਤਿਹ ਜੀ ਸਾਨ ਕਰਦੇ ਹੋਏ ਸਾਰੇ ਸਰੋਤਿਆਂ ਦਾ ਬਹੁਤ ਧੰਨਵਾਦ ਆ ਦੋਨੋਂ ਰਿਣੀ ਹੈ ਜੀ ਜਿਹੜੇ ਮੇਰੇ ਬੱਚੇ ਨੂੰ ਮੈਂ ਖੁਦ ਆਪ ਸਿੰਗਿੰਗ ਕਰਦਾਈ ਸ਼ੁਰੂ ਤੋਂ ਤੇ ਮੇਰੇ ਉਸਤਾਦ ਜੀ ਰਵਿੰਦਰ ਪਟੂ ਜੀ ਤੇ ਉਹ ਤੋਂ ਸਿੱਖ ਰਿਹਾ ਜੀ ਉਹਨੂੰ ਵੀ ਮੈਕਲਸਾ ਲੈ ਰਿਹਾ ਜੀ ਗਾ ਰਿਹਾ ਹੈ ਪੁਣੀਆਂ ਕਲਾਸਾਂ ਆਏ ਨੇ ਵੀ ਰਵਿੰਦਰ ਪਟੂ ਜੀ ਕੋਲ ਉਸਤਾਦ ਜੀ ਕੋਲ ਲਾਈਆਂ ਨੇ ਇਹ ਸ਼ੁਰੂ ਤੋਂ ਲਿਖਦਾ ਜੀ ਥੋੜਾ ਜਿਹਾ ਹਜੇ ਝਿਜਕਦਾ ਬੋਲਣ ਲੱਗੇ ਇਹ ਤੇ ਇਹਦਾ ਫਰਸਟ Song ਆ ਜੀ ਕਲੇਮ ਤੇ ਉਮੀਦ ਕਰਦਾ ਜੀ ਜਿੱਦਾਂ ਇਹ ਗਾਣੇ ਨੂੰ ਤੁਸੀਂ ਇੰਨਾ ਪਿਆਰ ਦਿੱਤਾ ਸਭ ਦਾ ਦਿਲੋਂ ਧੰਨਵਾਦ ਹੈ ਜੀ ਸਾਰੇ ਸਰੋਤਿਆਂ ਦਾ ਮੇਰੇ ਵੀਰਾਂ ਭੈਣਾਂ ਜ਼ੁਰਗਾਂ ਵੱਡਿਆਂ ਛੋਟਿਆਂ ਦਾ ਹੱਥ ਜੋੜ ਕੇ ਧੰਨਵਾਦ ਕਰਦਾ ਜੀ ਜਿਵੇਂ ਬੱਚਿਆਂ ਨੂੰ ਪਿਆਰ ਦਿੱਤਾ ਤੁਸੀਂ ਪਹਿਲੇ Song ਨੂੰ ਫਲੇਮ ਨੂੰ ਕੋਈ ਪ੍ਰੋਮੋਸ਼ਨ ਨਹੀਂ ਮੈਂ ਲਈ ਜੀ ਇਸ Song ਦੇ ਉੱਤੇ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਸ਼੍ਰੀ ਗੁਰੂ ਰਾਮਦਾਸ ਪਾਤਸ਼ਾਹ ਦੀ ਕਿਰਪਾ ਨਾਲ ਆਪਣੇ ਆਪ ਹੀ ਰਾਈਜ਼ ਕਰ ਰਿਹਾ ਪਹਿਲੇ Song ਦੇ ਵਿੱਚ ਹੀ ਮੈਨੂੰ ਇਹਨਾ ਹੌਸਲਾ ਹੋ ਗਿਆ ਇਹਨਾ ਮੇਰਾ ਕਦ ਵਧ ਗਿਆ ਇਹ ਗਾਣੇ ਨਾਲ ਮੇਰਾ ਹੌਸਲਾ ਹੋ ਗਿਆ ਵੀ ਪੁੱਤ ਮੈਂ ਕਿਹਾ ਆਉਣ ਵਾਲੇ ਗਾਣੇ ਤੇਰੇ ਮੈਂ ਹੁਣ ਆਪ ਵੀਡੀਓ ਬਣਾਉਂਗਾ। ਸੁਰੂਤੋਂ ਲਿਖਦਾ ਜੀ Song ਇਹ ਤੇ ਮਿਊਜ਼ਿਕ ਆ ਬਣਾਉਂਦਾ। ਆਪ ਕੰਪੋਜ਼ ਕਰਦਾ ਗਾਣੇ ਆਪ ਲਿਖਦਾ ਗਾਉਂਦਾ ਵਾਇਸ ਸੁਣੀ। ਕਾਲਜ ਜਾਂਦਾ ਲੇਕਿਨ ਇਹ ਆ ਵੀ ਕੰਦਾ ਸਿੰਗਿੰਗ ਵਾਲੇ ਪੱਸੇ ਨਹੀਂ ਹੈ ਜੀ। ਨਾਲ ਮੇਰੀ ਹੈਲਪ ਕਰਾਉਂਦਾ ਵਰਕਸ਼ਾਪ ਆਉਂਦਾ ਕਾਲਜ ਜਾਂਦਾ। ਇਹ ਤੋਂ ਇੱਕ ਵੱਡਾ ਮੇਰਾ ਬੇਟਾ ਸਿੰਦਰਪਾਲ ਸਿੰਘ ਤੇ ਗੁਰਜੋਤ ਸਿੰਘ ਵੈਸੇ ਨਾਮ ਇਹਦਾ ਗੁਰਜੋਤ ਸਿੰਘ ਆ। singing line ਦੇ ਵਿੱਚ ਇਹਦਾ ਨਾਮ ਦਾ ਅਰਬੰਸੇਖਾ ਤੇ ਦਾ ਅਰਬੰਸੇਖਾ ਤੇ ਮੈਂ ਪ੍ਰਾਊਡ ਫੀਲ ਕਰਦਾ ਅੱਜ ਇਹਨੇ ਪੈਸ਼ਨ ਇੰਨਾ ਵਧੀਆ ਚੁਣਿਆ ਕਿਉਂਕਿ ਮੈਨੂੰ ਸ਼ੁਰੂ ਤੋਂ ਸ਼ੌਕ ਰਿਹਾ ਮੈਂ ਪਹਿਲਾਂ 10 ਸਾਲ ਪੱਲਪਾਟੇ ਗੁੰਦਾ ਰਿਹਾ ਸੀ 10 ਸਾਲ ਹਿੰਦੀ ਚ ਗੁੰਦਾ ਰਿਹਾ ਸੀ ਫਿਰ ਹੌਲੀ ਹੌਲੀ ਪੰਜਾਬੀ ਚ ਮੂਵ ਕੀਤਾ ਜੀ ਹੁਣ ਪਹਿਲਾਂ ਮੇਰੇ 7-8 Song ਆਏ ਜੀ ਫਰਸਟ ਲਵ ਆਇਆ ਤੇ ਰੈੱਡ ਸੂਟ ਆਇਆ ਜੀ ਤੇ ਫਿਰ ਉਸ ਤੋਂ ਬਾਅਦ ਠਾਠ ਪਾਠ ਆਇਆ ਰੰਗਲੇ ਚ ਬਾਰੇ ਆਇਆ ਇੱਕ ਸ੍ਰੀ ਗੁਰੂ ਉਹ ਰਾਮਦਾਸ ਜੀ ਦੀ ਕਿਰਪਾ ਦੇ ਮੁਤਾਬਕ ਇੱਕ Song ਸਾਡਾ ਬਾਬਾ ਨੰਥ ਸਿੰਘ ਜੀ ਤੇ ਨਾਨਕ ਸਰ ਜੀ ਦੀ ਸ਼ੂਟ ਕਰਿਆ ਸੀ ਉਹ ਆਇਆ ਧਰਮ ਗੀਤ ਤੇ ਬੇਨਿਹਤ ਕਰਦਾ ਜੀ ਇਦਾਂ ਹੀ ਸੱਚੇ ਪਾਤਸ਼ਾਹ ਤੁਸੀਂ ਸਾਨੂੰ ਪਿਆਰ ਦਿਓਗੇ ਇਦਾਂ ਹੀ ਸਾਡੇ ਤੇ ਅਸ਼ੀਰਵਾਦ ਦਾ ਹੱਥ ਰੱਖੋਗੇ ਅਸੀਂ ਤੁਹਾਡੇ ਬਹੁਤ ਰਿਣੀ ਹਾਂ ਸੱਚੇ ਪਾਤਸ਼ਾਹ ਇਦਾਂ ਹੀ ਸਾਡੇ ਤੇ ਕਿਰਪਾ ਬਣਾ ਕੇ ਰੱਖੋ ਸਾਰੇ ਸਰੋਤਿਆਂ ਦਾ ਮੈਂ ਦਿਲੋਂ ਧੰਨਵਾਦ ਕਰਨਾ ਕਿਨੇ ਨੇ ਇੰਨਾ ਪਿਆਰ ਦਿੱਤਾ ਹਾਂ ਨਾਲ ਪ੍ਰੋਜੈਕਟ ਤੁਹਾਡੇ ਵਾਲੇ ਪ੍ਰੋਜੈਕਟ ਜੀ ਦੇਖੋ ਮੇਰੇ ਪ੍ਰੋਜੈਕਟ ਆ ਰਹੇ ਨੇ ਡਿਊਟ ਵੀ ਆ ਰਹੇ ਨੇ ਜੀ ਡਿਊਟ ਆ ਰਹੇ ਨੇ ਦੀਪਕ ਢਿੱਲੋਂ ਜੀ ਨਾਲ ਆ ਰਹੇ ਨੇ ਜੈਸਮੀ ਅਕਤਰ ਜੀ ਨਾਲ ਆ ਰਹੇ ਨੇ ਤੇ ਮੇਰੇ ਸੋਲੋ Song ਵੀ ਆ ਰਹੇ ਨੇ ਬਹੁਤ ਜਲਦੀ ਤੇ ਦੋ ਜੋ ਲੈਣਾ ਜੋ ਤੁਸੀਂ ਸਾਨੂੰ ਹੁਕਮ ਕਰੋ ਕਿ ਦੋ ਦੋ ਲੈਣਾ ਉਹਦੀਆਂ ਤੁਹਾਨੂੰ ਪਾਈਆਂ ਜਾਣਗੀਆਂ ਬੱਚੇ ਦੇ Song ਆ ਰਹੇ ਨੇ 12 Song ਨੇ ਵੈਸੇ ਇਹ ਜੇ ਪਹਿਲਾਂ ਲਿਖੇ ਹੋਏ ਨੇ ਬੈਕ ਟੂ ਬੈਕ ਦੇ Song ਆ ਰਹੇ ਨੇ ਉਹ ਪਹਿਲਾ Song ਆਇਆ ਜੀ ਇੱਕੇ ਦਾ ਮੈਂ 26 ਫਰਵਰੀ ਨੂੰ ਮੇਰਾ ਵੱਡੇ ਆ ਰਿਹਾ ਜੀ 26 ਫਰਵਰੀ ਨੂੰ ਵੀਡੀਓ ਦਾ ਚੱਲਦੇ ਆ ਜੀ ਇੱਕ ਸਾਈਡ ਤੇ ਵੀਡੀਓ ਰੈਡੀ ਹੋ ਰਿਹਾ ਨੈਕਸਟ Song ਤੁਹਾਡੇ ਬਹੁਤ ਜਲਦੀ ਲੈ ਕੇ ਰੂਰੂ ਹੋਵਾਂਗੇ 26 ਫਰਵਰੀ ਨੂੰ ਮੈਂ ਇੱਕ ਹੋਰ ਗਾਣਾ ਦਾ ਰਿਲੀਜ਼ ਕਰ ਰਿਹਾ ਹਾਂ ਉਮੀਦ ਕਰਦਾ ਜੀ ਜਿੰਨਾ ਪਿਆਰ ਤੁਸੀਂ ਇਸ Song ਨੂੰ ਦਿੱਤਾ ਉਸ Song ਨੂੰ ਵੀ ਉਸ ਤੋਂ ਵੱਧ ਛੜ ਕੇ ਤੁਸੀਂ ਪਿਆਰ ਦਿਓ ਜੇ ਤੁਹਾਡੇ ਕੋਲ ਕੋਈ ਫਾਮ ਆ ਰਿਹਾ ਹੈ ਅੱਜ ਨਾਲ ਫੇਸਬੁਕ ਤੋਂ ਦੋੜਿਆ ਨਾ ਮਾਹੌਦ ਹਾਂ ਜੀ ਬਿਲਕੁਲ ਜੀ ਬਿਲਕੁਲ ਪਹਿਲਾਂ ਜੀ ਤੁਹਾਨੂੰ ਮੈਂ ਦੀਪਕ ਤੇ ਲੋਜੀ ਨਾਲ ਸੌਂਗ ਆ ਰਿਹਾ ਉਹਦੇ ਉਹ ਦੋ ਲਾਈਨਾਂ ਸੁਣਾ ਦਿੰਦਾ। ਇਸ ਤੋਂ ਬਾਅਦ ਜੈਸਮੀਨ ਅਕਤਰ ਜੀ ਦਾ ਇੱਕ ਸੌਂਗ ਆ ਰਿਹਾ ਉਹ ਵੀ ਸੁਣਾ ਦਿੰਦਾ। ਸਟਾਰਟਿੰਗ ਹੈਗੀ ਆ ਸ਼ਹਿਰ ਤੂੰ ਬਣਾਇਆ ਜੱਟਾ ਜੰਗ ਦਾ ਮદાન ਵੇ ਅਸਲੇ ਮਗਾਵੇਂ ਜ਼ ਰਹਿਲ ਜਾਂ ਸੁੜਾਣ ਦੇ ਸ਼ਹਿਰ ਤੂੰ ਬਣਾਇਆ ਜੱਟਾ ਜੰਗ ਦਾ ਮદાન ਵੇ ਅਸਲੇ ਮਗਾਵੇਂ ਜ਼ ਰਹਿਲ ਜਾਂ ਸੁੜਾਣ ਦੇ ਰੌਂਦਾਂ ਉੱਤੇ ਲਿਖ ਰੱਖੇ ਵਹਿਰੀਆਂ ਦੇ ਨਾਂ ਰੌਂਦਾਂ ਉੱਤੇ ਲਿਖ ਰੱਖੇ ਵਹਿਰੀਆਂ ਦੇ ਨਾਂ ਕੋ ਲੋਕ ਪੁੱਛਦੀ ਨਾ ਚੰਦਰੀ ਕਸੂਰ ਵੇ ਥਰਟ ਤੇਰੀ ਲਾਈਫ ਨੂੰ ਵੇ ਰਹਿਂਦਾ 24/7 ਹੱਥ ਜੋੜੇ ਜੱਟਾ ਛੱਡ ਫਿਰ ਫੂਰ ਵੇ ਥਰਟ ਤੇਰੀ ਲਾਈਫ ਨੂੰ ਵੇ ਰਹਿਂਦਾ 24/7 ਹੱਥ ਜੋੜੇ ਜੱਟਾ ਛੱਡ ਫਿਰ ਫੂਰ ਵੇ ਬਾਕੀ ਸਥਾਈ ਅੰਤਰੇ ਤੁਹਾਨੂੰ ਅਗਲੇ ਵੀਡੀਓ ਦੇ ਨਾਲ ਹੀ ਕਿਉਂਕਿ ਫਿਰ ਇੰਟਰਸਟ ਖਤਮ ਹੋ ਜਾਣਾ ਨਾ ਗਾਣੇ ਦਾ ਇਹ ਇੱਕ ਦਲਾ ਦੀਪਕ ਟਿੰਦੋਲੀ ਨਾ ਆ ਰਿਹਾ ਸਾਡਾ ਉਹ ਹੈਗਾ ਤੁਹਾਨੂੰ ਦੀਪਕ ਟਿੰਦੋਲੀ ਦਾ ਨੈਕਸਟ Song ਹੈ ਜੀ ਦੀਪਕ ਟਿੰਦੋਲੀ ਦੇ Song ਦਾ ਤੁਹਾਨੂੰ ਕੁਝ ਬੋਲ ਸੁਣਾ ਦਿੰਦੇ ਵੇ ਗੱਲ ਸਾਡੀ ਹੋਈ ਨੂੰ ਹੋਗੇ ਨੇ 5 ਸਾਲ ਵੇ ਨਿਤਨਾਵਾਂ ਸੋਹਣਿਆ ਉਠਾਲਦਾ ਪੁਚਾਲ ਵੇ ਗੱਲ ਸਾਡੀ ਹੋਈ ਨੂੰ ਹੋਗੇ ਨੇ 5 ਸਾਲ ਵੇ ਨਿਤਨਾਵਾਂ ਸੋਹਣਿਆ ਉਠਾਲਦਾ ਪੁਚਾਲ ਵੇ ਏਹੀ ਸੋਚ ਸੋਚ ਨਿੱਤ ਡਰੀ ਰਹਿਨੀ ਹਾਂ ਨਿਤ ਓਹੀ ਸੋਚ ਸੋਚ ਨਿੱਤ ਡਰੀ ਰਹਿਨੀ ਹਾਂ ਸਾਰ ਜਿੰਦਗੀ ਨੂੰ ਕੱਟੂ ਕਿਵੇਂ ਤੇਰੇ ਨਾਲ ਵੇ ਪਿਆਰ ਦੇ ਤੂੰ ਬੋਲ ਵੇ ਕਦੇ ਨਹੀਂ ਬੋਲਦਾ ਰੱਖਿਆ ਮਹੌਲ ਜਿਵੇਂ ਕੈਦ ਵਰਗਾ ਵੇ ਬਣ ਜਾਵੇਂ ਜੇ ਤੂੰ ਮੇਰੇ ਡਾੜ ਵਰਗਾ ਲੱਗੇਗਾ ਤੂੰ ਫੇਰ ਮੈਨੂੰ ਸ਼ੈਦ ਵਰਗਾ ਬਣ ਜਾਵੇਂ ਜੇ ਤੂੰ ਮੇਰੇ ਡਾੜ ਵਰਗਾ ਲੱਗੇਗਾ ਤੂੰ ਫੇਰ ਮੈਨੂੰ ਸ਼ਾਇਦ ਵਰਗਾ ਵਿਪਕਤ ਲੋਹੀ ਸੁਣਾਉਣਗੇ ਤੇ ਮੈਂ ਆਪਦਾ ਜੋ ਅੰਤਰਾ ਤੁਹਾਨੂੰ ਸੁਣਾ ਦਿੰਨੇ ਉਹ ਸਟਾਰਟਿੰਗ ਕੋਸ਼ਟ ਲੋਹੀ ਦਾ ਜਿਹੜਾ ਗਾਇਆ ਹੋਇਆ ਉਹ ਸਥਾਈ ਇਦਾਂ ਹੈਗੀ ਹੈ ਜੀ ਇਹ ਗੱਲ ਸਾਡੀ ਹੋਈ ਨੂੰ ਹੋਗੇ ਨੇ 5 ਸਾਲ ਵੇ ਨਿਤਨਾ ਮਾ ਸੋਹਣਿਆ ਉਠਾਲਦਾ ਪੁਚਾਲਵੇਂ ਗੱਲ ਸਾਡੀ ਹੋਈ ਨੂੰ ਹੋਗੇ ਨੇ 5 ਸਾਲ ਵੇ ਨਿਤਨਾ ਮਾ ਸੋਹਣਿਆ ਉਠਾਲਦਾ ਪੁਛਾਲਵੇ ਇਹ ਹੀ ਸੋਚ ਸੋਚ ਨਿਤ ਡਰੀ ਰਹਿਨੀ ਆ ساری ਜ਼ਿੰਦਗੀ ਨੂੰ ਕੱਟੂ ਕਿਵੇਂ ਤੇਰੇ ਨਾਲ ਵੇ ਪਿਆਰ ਦੇ ਤੂੰ ਬੋਲ ਵੇ ਕਦੀ ਵੀ ਬੋਲਦਾ ਰੱਖਿਆ ਮੋਹਲ ਜਮਾ ਕੈਦ ਵਰਗਾ ਵੇ ਬਣ ਜਾਵੇਂ ਜੇ ਤੂੰ ਮੇਰੇ ਡਾੜ ਵਰਗਾ ਲੱਗੇਗਾ ਤੂੰ ਫੇਰ ਮੈਨੂੰ ਸ਼ਹਿਦ ਵਰਗਾ ਫੇਰ ਮੈਂ ਮਤਲਬ ਉਹਨਾਂ ਨੂੰ ਰਿਪਲਾਈ ਕੀ ਕਰ ਰਿਆ ਹੋ ਬਈ ਨੀ ਆਂ ਦਵਜ ਦਾ ਕਰਾਣਾ ਮਿੱਠੀ ਹੈ ਅਰੇ ਹਾਨੀਸ਼ਰੀਫਾਂ ਦਾ ਜਮਾਨਾ ਮਿੱਠੀ ਹੈ ਵੈਲੀਆਂ ਦਾ ਵੱਜ ਦੱਕ ਰਾਣਾ ਮਿੱਠੀ ਹੈ ਅਰੇ ਹਾਨੀਸ਼ਰੀਫਾਂ ਦਾ ਜਮਾਨਾ ਮਿੱਠੀ ਹੈ ਕਾਤੋਂ ਫੇਰੇ ਮਿੱਤਰਾਂ ਚ ਚੇਂਜ ਭਾੜਦੀ ਲੱਭੇ ਦੂਰ ਹੋਣ ਦਾ ਬਹਾਨਾ ਮਿੱਠੀ ਹੈ ਡੈਡ ਤੇਰੇ ਨਾਲ ਮੇਰੀ ਕਿੱਥੋਂ ਬਣ ਜੂ ਹੋਣਾ ਨਹੀਂ ਉਹ ਗੱਲ ਸਾਡਾ ਕੀਤੇ ਜੋੜਦਾ ਡੈਡ ਤੇਰਾ ਸੋਹਣੀਏ ਨਹੀਂ ਗਿਣੇ ਮਣ ਕੇ ਯਾਰ ਤੇਰਾ ਵੈਲੀਆਂ ਦੇ ਹੱਦ ਤੋੜਦਾ ਬਾਪੂ ਤੇਰਾ ਸੋਹਣੀਏ ਨਹੀਂ ਗਿਣੇ ਮਣ ਕੇ ਯਾਰ ਤੇਰਾ ਵੈਲੀਆਂ ਦੇ ਹੱਟ ਤੋੜਦਾ ਜਣਾ ਇਹ ਚਾਹੁੰਦਾ ਸੀ ਵੀ ਇੰਨਾ ਗੋਣਾ ਇੰਨਾ ਸੋਖਾ ਨਹੀਂ ਹੈਗਾ ਜਿੰਨਾ ਆਪਾਂ ਕਹਿ ਦਿੰਨੇ ਆ ਵੀ ਯਾਰ ਉਹ ਭੁਲਣਾ ਗੋਣ ਲੱਗਿਆ ਤੇ ਇਕੜਾ ਗੋਣ ਲੱਗਿਆ ਜਦੋਂ ਕੋਈ ਕਿਸੇ ਦਾ ਸੌਂਗ ਆਉਂਦਾ ਹਨਾ ਜਿਵੇਂ ਸਾਡੇ ਵਰਗੇ ਨੀਲਪਾਈ ਦਾ ਆਉਂਦਾ ਹਨਾ ਉਹਦੇ ਪਿੱਛੇ ਮਿਹਨਤ ਬਹੁਤ ਹੁੰਦੀ ਹੈ ਮੈਨੂੰ ਨੀਅਰ ਬਹੁਤ 18 ਸਾਲ 18 ਸਾਲ ਦੇ ਵਿੱਚ ਮੈਂ ਨਾਮ ਨਹੀਂ ਬਣਾ ਪਾਇਆ ਅਜੇ ਮੈਨੂੰ ਕੋਈ ਜਾਣਕਾਰੀ ਨਹੀਂ ਹੋਣਾ ਵੀ ਮੈਂ ਹੈ ਮੈਂ ਤੁਹਾਡਾ ਉਹਨਾਂ ਦਾ ਛੋਟਾ ਵੀ ਉਹਨਾਂ ਦਾ ਜੈਂਡਰ ਇਦਲ ਸ਼ਾਇਦ ਤੁਹਾਡੀ ਬਦੌਲਤ ਸਾਡਾ ਵੀ ਕੋਈ ਨਾਮ ਬਣ ਜਵੇ ਲੇਕਿਨ ਅੱਜ ਹਜੇ ਤੱਕ ਨਾਮ ਨਹੀਂ ਬਣਾ ਪਾਇਆ ਹੁਣ ਠੀਕ ਹੈ ਮਿਹਨਤ ਬਹੁਤ ਹੈ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਅਸੀਂ ਮਿਹਨਤ ਕਰੀ ਜਾਣੀ ਹੈ ਨਾਮ ਉਸ ਮਾਲਕ ਨੇ ਬਣਾਉਣਾ ਹੈ ਅਸੀਂ ਮਿਹਨਤ ਕਰੀ ਜਾਣੀ ਇਹਨੂੰ ਵੀ ਮੈਂ ਇਹੀ ਗੱਲ ਸਮਝਾਈ ਹੈ ਮੈਂ ਕਿਹਾ ਬੇਟਾ ਵੀ ਹੁਣ ਪਿੱਛੇ ਮੁੜ ਕੇ ਨਹੀਂ ਦੇਖਣਾ ਬਸ ਤੂੰ ਦੱਬੇ ਜਾਣਾ ਕੰਮ ਨੂੰ ਖਿੱਚੀ ਜਾਣਾ ਕੰਮ ਨੂੰ ਵੀ ਆਪੇ ਤੈਨੂੰ ਸਾਰਿਆਂ ਨੇ ਪਿਆਰ ਦੇਣਾ ਫਰੋਤੇ ਸੁਣਨ ਵਾਲੇ ਬੜੇ ਸਿਆਣੇ ਨੇ ਉਹਨਾਂ ਨੂੰ ਪਤਾ ਚੰਗੇ ਚੰਗੇ ਗੀਤ ਲੈ ਕੇ ਅਸੀਂ ਆ ਰਹੇ ਹਾਂ ਜੀ ਅੱਗੇ ਮੇਰੇ ਕੋਲੇ ਇਸ ਟਾਈਮ ਉਹ ਰਬਦੀ ਮੇਰੇ ਨਾਲ 14 Song ਮੇਰੇ ਰੈਡੀ ਪਏ ਨੇ ਤੇ 13 14 ਇਹਦੇ ਰੈਡੀ ਪਏ ਨੇ ਬੈਕ ਟੂ ਬੈਕ ਅਸੀਂ ਇਹਦੇ ਤਾਂ ਬੈਕ ਟੂ ਬੈਕ ਮੈਂ ਆ ਸਾਲ ਦੇ ਵਿੱਚ 12 13 ਨਾਲ ਰਿਲੀਜ਼ ਕਰ ਬਨੇ ਇਹ ਮੈਂ ਵੀ ਕੋਸ਼ਿਸ਼ ਕਰ ਰਿਹਾ ਆਪਣੇ Song ਜਿਵੇਂ ਪਹਿਲਾ ਠਾਠ ਪਾਠ ਆ ਰੰਗਲੇ ਚ ਬੋਰੇ ਆਇਆ ਕਮਬੈਕ ਆ ਤਦਾਰਵਰਸ਼ ਸਦਾਰਨੀ ਆ ਹਰਿੰਦਰਪੁਰ ਲਰਜੀ ਦੇ ਨਾਮ ਸਾਰਾ ਸਾਡਾ ਧਾਰਮਧਾਰਕ ਦੇਖਿਆ ਜਾਵੇ ਸਾਡਾ ਅਸ਼ੀਰਵਾਦ ਹੈਗਾ ਸਾਨੂੰ ਹਰਵਿੰਦਰ ਬਿੱਟੂ ਜੀ ਦਾ ਸਾਡੇ ਬਹੁਤ ਹੀ ਰਿਸਪੈਕਟਡ ਮੈਂ ਅੱਜ ਵੀ ਉਹਨਾਂ ਨੂੰ ਹੱਥ ਜੋੜ ਕੇ ਨਮਨ ਕਰ ਰਿਹਾ ਤੇ ਜੇ ਮੇਰੀ ਆਵਾਜ਼ ਉਹ ਸੁਣਦੇ ਹੋਣ ਮੈਂ ਉਹਨਾਂ ਨੂੰ ਪੈਰੀ ਪੈਣਾ ਕਰਦਾ ਜੀ ਉਹਨਾਂ ਨੂੰ ਨਮਨ ਕਰਦਾ ਜਿਨ੍ਹਾਂ ਦੀ ਬਦੌਲਤ ਇਹਨਾਂ ਵਧੀਆ ਤਰੀਕੇ ਨਾਲ ਸਾਨੂੰ ਸਿਖਾ ਰਹੇ ਨੇ ਮੈਨੂੰ ਸਿਖਾ ਰਹੇ ਨੇ ਮੇਰੇ ਬੇਟੇ ਨੂੰ ਸਿਖਾ ਰਹੇ ਨੇ ਔਰ ਮੈਨੂੰ ਤਾਂ ਜਦੋਂ ਮੈਂ ਗਿਆ ਮੈਨੂੰ ਤਾਂ ਬੋਲਣ ਦਾ ਵੀ ਚੱਜ ਨਹੀਂ ਸੀਗਾ ਰਾਗ ਤਾਂ ਬਹੁਤ ਦੂਰ ਦੀ ਮੈਂ। ਉਸਤਾਦ ਜੀ ਨੇ ਉਸਤਾਦ ਜੀ ਜ ਇੰਨੀ ਨਿਮਰਤਾ ਵਾ ਇੱਕ ਦਿਨ ਮੈਂ ਉਸਤਾਦ ਜੀ ਨੂੰ ਕਿਹਾ ਮੈਂ ਕਿਹਾ ਉਸਤਾਦ ਜੀ ਮੈਨੂੰ ਨਾਂ ਜਿੰਦ ਜੀ ਕਿਹਾ ਕਰੋ। ਉਹਨਾਂ ਨੇ ਸਿਰਫ ਮੈਨੂੰ ਜੀ ਕਹਿਣ ਲਈ ਮੈਨੂੰ ਕਿਹਾ ਉਸਤਾਦ ਜਿੰਦ ਜੀ ਕਹਿੰਦਾ ਤੁਹਾਡੇ ਕਰਕੇ ਮੈਂ ਆਪਣੀ ਜ਼ੁਬਾਨ ਥੋੜੀ ਕਰਵ ਕਰ ਲੈਣੀ। ਜਦੋਂ ਮੈਂ ਉਸਤਾਦ ਜੀ ਕੋਲੇ ਜਾ ਜਾਣਾ ਉਦੋਂ ਹੀ ਮੈਨੂੰ ਉਹ ਜਿੰਦ ਜੀ ਆ ਗਏ ਜਿੰਦ ਜੀ ਆ ਗਏ ਮੈਂ ਉਹਨਾਂ ਨੂੰ ਹੱਥੀਂ ਝੋੜ ਕੇ ਉਹ ਨਮਨ ਕਰਦਾ ਉਸਤਾਜ ਜੀ ਤੁਹਾਡਾ ਬਹੁਤ ਵੱਡਾ ਅਸ਼ੀਰਵਾਦ ਹੈ ਮੇਰੇ ਤੇ ਸਾਡੇ ਉਸਤਾਦ ਹਰਵਿੰਦਰ ਬਿੱਟੂ ਜੀ ਦਾ ਮੈਂ ਦਿਲੋਂ ਪਹਿ ਦਿਲੋਂ ਰਿਣੀ ਰਹੂੰਗਾ ਆਪਣੀ ਸਾਰੀ ਜ਼ਿੰਦਗੀ ਸ਼ਸ਼ਟਾਵਾਂ ਕੀ ਕਹਨੇ ਚਾਹੁੰਦੇ ਹਾਂ ਜੀ ਸੋਤਾਵਾਂ ਨੂੰ ਕੀ ਕਹਨੇ ਸੋਤਾਵ ਨੂੰ ਸਾਡੇ ਭਰਾ ਨੇ ਜੀਓ ਸਾਡੇ ਛੋਟੇ ਬ੍ਰਦਰ ਨੇ ਵੱਡੇ ਬਜ਼ੁਰਗ ਨੇ ਛੋਟੇ ਭਰਾ ਭੈਣਾ ਸਾਡੀਆਂ ਮਾਤਾਵ ਅਸੀਂ ਇਹੀ ਕਹਾਂਗੇ ਵੀ ਜਦੋਂ ਅਸੀਂ ਕੋਈ ਗੀਤ ਲੈ ਕੇ ਆਉਂਦੇ ਹਾਂ ਜਿਵੇਂ ਇਸ ਗੀਤ ਨੂੰ ਪਿਆਰ ਦਿੱਤਾ ਜਾਂ ਕਿ ਉਹਨੂੰ ਬਹੁਤ ਪਿਆਰ ਦਿੱਤਾ ਜੀ ਤਰ੍ਹਾਂ ਕੋਈ ਮਤਲਬ ਇਦਾਂ ਦਾ ਕਮੈਂਟ ਨਹੀਂ ਆਇਆ ਕੀ ਤਪ ਜ਼ਬਰਦਸਤ ਭਾਈਸ ਜੀ ਮਨ ਲ ਬੜੀ ਖੁਸ਼ੀ ਹੋਈ ਹੈ ਉਹਤੇ ਬਹੁਤ ਪਿਆਰ ਕਰਦੇ ਹੈ ਜੀ ਮੇਰੇ ਪਿਛਲੇ ਸੰਗਾਂ ਨੂੰ ਵੀ ਬੜਾ ਪਿਆਰ ਦਿੱਤਾ ਉਹਨਾਂ ਨੇ ਇਹ ਮੇਰੇ ਬੱਚੇ ਨੂੰ ਵੀ ਪਿਆਰ ਦੇ ਰਹੇ ਨੇ ਮੈਂ ਹੁਣ ਉਹਨਾਂ ਦਾ ਤੈ ਦਿਲੋਂ ਰਿਣੀ ਆ ਸਾਰਿਆਂ ਦਾ ਸੱਚੇ ਪਾਤਸ਼ਾਹ ਉਹਨਾਂ ਦੇ ਵੀ ਮਿਹਰ ਭਰੇ ਹੱਥ ਰੱਖ ਕੇ ਉਹਨਾਂ ਨੇ ਵੀ ਸਾਡਾ ਬਹੁਤ ਸਾਥ ਦਿੱਤਾ ਇਦਾਂ ਹੀ ਉਹ ਸਾਥ ਦਿੰਦੇ ਰਹਾਂ ਅਸੀਂ ਨਵੇਂ-ਨਵੇਂ ਗੀਤ ਲੈ ਕੇ ਉਹਨਾਂ ਦੇ ਮੂਰੇ ਰੂਪ ਰੂਪ ਹੁੰਦੇ ਰਹਾਂ ਤੁਹਾਡਾ ਆਪਣਾ ਜਿੰਦਰੀ ਹੈ ਤੇ ਸਾਡਾ ਛੋਟਾ ਨਾਰਮਲ ਸਿੱਖ ਵਾਈਗੁਰ ਦੀ ਖਾਲਸਾ ਉਹ ਵਾਈਗੁਰ ਦੀ ਖਾਲਸਾ